ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ।
ਮੈਨੇਜਮੈਂਟ ਵੱਲੋਂ ਅੱਜ ਮੀਟਿੰਗ ਵੀ ਬੁਲਾਈ ਗਈ ਹੈ ਢਾਈ ਵਜੇ, ਪਰ ਉਹਨਾਂ ਨੇ ਕੋਈ ਵੀ, ਕੱਲ੍ਹ ਦੀ ਵੀ ਮੀਟਿੰਗ ਬੁਲਾਈ ਸੀ ਜਿਹਦੇ ਵਿੱਚ ਕੋਈ ਠੋਸ ਹੱਲ ਨਹੀਂ ਕੱਢਿਆ। ਹਜੇ ਤੱਕ ਤਨਖਾਹਾਂ ਨਹੀਂ ਪਈਆਂ ਤੇ ਵਰਕਰਾਂ ਨੇ ਰੋਸ ਵਜੋਂ, ਜਿਹੜਾ ਕਿ ਸਾਡਾ ਤਨਖਾਹਾਂ ਇਹਨਾਂ ਤੇ ਗੁਜ਼ਾਰਾ ਹੁੰਦਾ, ਜਿਹਦੇ ਰੋਸ ਵਜੋਂ ਅੱਜ ਪੰਜਾਬ ਦੇ ਅਠਾਰਾਂ ਦੇ ਅਠਾਰਾਂ ਡਿਪੂ ਉਹ ਬੰਦ ਕੀਤੇ ਗਏ।
ਕਿੰਨੀਆਂ? ਸਰ, ਆਪਣਾ ਨਾਮ ਜੀ?
ਮੇਰਾ ਸਤਨਾਮ ਸਿੰਘ ਜੀ, ਡਿਪੂ ਪ੍ਰਧਾਨ ਪਨਬਸ ਡਿਪੂ ਲੁਧਿਆਣਾ ਤੋਂ ਜੀ।
ਸਰ, ਕੀ ਗੱਲ ਹੋ ਗਈ ਤੁਹਾਨੂੰ ਫਿਰ ਅੱਜ ਪ੍ਰਦਰਸ਼ਨ ਲਈ ਮਜਬੂਰ ਹੋਣਾ ਪਿਆ?
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਜੀ, ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਤਨਖਾਹਾਂ ਉਹ ਜਿਹੜੀਆਂ ਤਿੰਨ ਜਾਂ ਚਾਰ ਤਰੀਕ ਨੂੰ ਆਉਣੀਆਂ ਬਣਦੀਆਂ, ਉਹ ਹਰ ਵਾਰੀ ਪੰਦਰਾਂ ਜਾਂ ਵੀਹ ਤਰੀਕ ਨੂੰ ਆਉਂਦੀਆਂ। ਅੱਜ ਵੀ ਉੱਨੀ ਤਰੀਕ ਹੋ ਚੁੱਕੀ ਆ ਤੇ ਸਾਡੀਆਂ ਅਜੇ ਵੀ ਤਨਖਾਹਾਂ ਵਰਕਰਾਂ ਦੀਆਂ ਨਹੀਂ ਆਈਆਂ।
ਤੇ ਹੁਣ ਕੀ ਕਹਿੰਦੇ ਤੁਸੀਂ, ਗੱਲ ਹੋਈ ਤੁਹਾਡੀ?
ਅੱਜ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਜਿਹੜਾ ਤਨਖਾਹਾਂ ਨਾ ਆਉਣ ਦੇ ਚੱਕਰ ਦੇ ਵਿੱਚ ਜਿਹੜਾ ਅਸੀਂ ਇਹ ਬੰਦ ਕੀਤਾ, ਪਰ ਮੈਨੇਜਮੈਂਟ ਵੱਲੋਂ ਅੱਜ ਮੀਟਿੰਗ ਵੀ ਬੁਲਾਈ ਗਈ ਹੈ ਢਾਈ ਵਜੇ, ਪਰ ਉਹਨਾਂ ਨੇ ਕੋਈ ਵੀ, ਕੱਲ੍ਹ ਦੀ ਵੀ ਮੀਟਿੰਗ ਬੁਲਾਈ ਸੀ ਜਿਹਦੇ ਵਿੱਚ ਕੋਈ ਠੋਸ ਹੱਲ ਨਹੀਂ ਕੱਢਿਆ। ਹਜੇ ਤੱਕ ਤਨਖਾਹਾਂ ਨਹੀਂ ਪਈਆਂ ਤੇ ਵਰਕਰਾਂ ਨੇ ਰੋਸ ਵਜੋਂ, ਜਿਹੜਾ ਕਿ ਸਾਡਾ ਤਨਖਾਹਾਂ ਇਹਨਾਂ ਤੇ ਗੁਜ਼ਾਰਾ ਹੁੰਦਾ, ਜਿਹਦੇ ਰੋਸ ਵਜੋਂ ਅੱਜ ਪੰਜਾਬ ਦੇ ਅਠਾਰਾਂ ਦੇ ਅਠਾਰਾਂ ਡਿਪੂ ਉਹ ਬੰਦ ਕੀਤੇ ਗਏ।
ਕਿੰਨੀਆਂ ਬੱਸਾਂ ਪ੍ਰਭਾਵਿਤ ਹੋਈਆਂ?
ਲਗਭਗ ਲੁਧਿਆਣਾ ਡਿਪੂ ਦੀਆਂ ਸੌ ਦੇ ਕਰੀਬ ਗੱਡੀਆਂ ਤੇ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਲਗਭਗ ਸੋਲਾਂ ਸੌ ਗੱਡੀ ਆ ਜਿਹੜੀ ਉਹ ਪ੍ਰਭਾਵਿਤ ਹੈ।
ਕਦ ਤੱਕ ਤੁਹਾਡਾ ਹੁਣ ਜਿਹੜਾ ਪ੍ਰਦਰਸ਼ਨ ਜਾਰੀ?
ਜਿਹੜਾ ਰੋਸ ਪ੍ਰਦਰਸ਼ਨ ਆ ਸਾਡਾ, ਜਿੰਨਾ ਚਿਰ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ ਖਾਤਿਆਂ ਦੇ ਵਿੱਚ, ਓਨਾ ਚਿਰ ਸਾਡਾ ਰੋਸ ਪ੍ਰਦਰਸ਼ਨ ਉਹ ਜਾਰੀ ਰਹੇਗਾ।